ਇੱਕ ਕਿਸਾਨ ਦਾ ਉਦੋਂ ਰੋ ਰੋ ਕੇ ਬੁਰਾ ਹਾਲ ਹੋ ਗਿਆ ਜਦੋਂ ਉਸ ਦੀ ਡੇਢ ਕਿੱਲਾ ਲਾਈ ਝੋਨੇ ਦੀ ਫਸਲ ਖਰਾਬ ਹੋ ਗਈ। ਦੱਸਿਆ ਜਾ ਰਿਹਾ ਕਿ ਸਪਰੇਅ ਕਰਨ ਕਰਕੇ ਉਸ ਦੀ ਡੇਢ ਕਿੱਲਾ, ਜੋ ਕਿ ਉਸ ਕੋਲ ਸਿਰਫ ਜ਼ਮੀਨ ਵੀ ਡੇਢ ਕਿੱਲਾ ਸੀ, ਤੇ ਉਸ ਦੇ ਉੱਤੇ ਲਗਾਈ ਝੋਨੇ ਦੀ ਫਸਲ ਖਰਾਬ ਹੋ ਗਈ, ਜਿਸ ਦੌਰਾਨ ਉਸਨੇ ਭਰੇ ਮਨ ਨਾਲ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਸ ਦੀ ਫਸਲ ਦਾ ਇਹ।
ਸਾਹਮਣੇ ਰੱਖੋ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਰਪ੍ਰੀਤ ਸਿੰਘ ਆ ਜੀ।
ਹਰਪ੍ਰੀਤ, ਕਿੰਨੀ ਜ਼ਮੀਨ ਹੈ ਤੁਹਾਡੀ, ਕਿੰਨਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਸਾਰੀ ਹੈ ਜੀ, ਸਾਰੇ ਨੁਕਸਾਨ ਹੈ ਜੀ।
ਹੂੰ
ਡੇਢ ਕਿੱਲਾ ਵਾਹਣ ਦਾ ਸੀਗਾ ਜੀ, ਦੋ ਲੱਖ ਰੁਪਏ ਦਾ ਕਰਜ਼ਾ ਜੀ ਮੈਂ।
ਹੂੰ ਦੋ ਲੱਖ ਰੁਪਏ ਦਾ।
ਹੂੰ।
ਜੇ ਅ, ਹੋਰ ਕੋਈ ਕਮਾਈ ਦਾ ਸਾਧਨ ਕੀ ਹੈ ਤੁਹਾਡਾ?
ਕੋਈ ਸਾਧਨ ਨਹੀਂ ਹੈਗਾ ਜੀ ਮੇਰੇ ਲਈ ਸਾਧਨ।
ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ ਨੇ ਜੀ, ਇੱਕ ਬੇਟੀ ਬੇਟੀ ਇਹ ਬਾਹਰ ਭੇਜੀ ਦੀ ਪਿਛਲੇ ਸਾਲ ਹੀ, ਮੁੰਡਾ ਪੜ੍ਹ ਰਿਹਾ ਜੀ।
ਕੀ ਕਰਦੇ ਆ ਬੱਚੇ? ਹੂੰ ਮੁੰਡਾ ਪੜ੍ਹ ਰਿਹਾ।
ਹੂੰ।
ਫਿਰ ਹੁਣ ਕੀ ਅ, ਜੇ ਤੁਹਾਡੀ ਫਸਲ ਹੈ ਜਿਹੜੀ ਤਬਾਹ ਹੋ ਚੁੱਕੀ ਹੈ, ਕੀ ਕਮਾਈ ਦਾ ਸਾਧਨ, ਹੁਣ ਕਿਵੇਂ ਗੁਜ਼ਾਰਾ ਹੋਣਾ ਹੈ?
ਬਸ ਗੁਜ਼ਾਰਾ ਲੈ ਦੇ, ਕੀ ਕਰਾਂਗੇ ਜੀ।
ਹੂੰ ਚਲੋ ਜੀ, ਕੀ ਕਿ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਸਰਕਾਰ ਨੂੰ ਇਹ ਕਹਿਣਾ ਜੀ ਕੁਛ ਨਾ ਕੁਛ ਉਹ ਕਰੇ ਜੀ, ਮਦਦ ਕਰੇ ਵੀ।
ਹੂੰ ਓਕੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ ਜੀ, ਤੁਹਾਡੇ ਪਿੰਡ ਨਾਗਰੇ ਦੇ ਕਿਸਾਨ ਦੀ ਕਿੰਨੀ ਜ਼ਮੀਨ ਸੀ, ਕਿੰਨਾ ਨੁਕਸਾਨ ਹੋਇਆ, ਕਿੱਦਾਂ ਦੇ ਹਾਲਾਤ ਨੇ ਘਰ ਦੇ?
ਡੇਢ ਕਿੱਲਾ ਜ਼ਮੀਨ ਦਾ ਜੀ ਇਹ ਕਿਸਾਨ ਲਵੇ, ਡੇਢ ਕਿੱਲੀ ਉਹਦਾ ਮਤਲਬ ਸੌ ਦਾ ਸੌ ਪਰਸੈਂਟ ਖਤਮ ਆ ਜੀ। ਜੇ ਆਪਾਂ ਸੋਚੀਏ ਵੀ ਵਿੱਚੋਂ ਵੀਹ ਪੱਚੀ ਪਰਸੈਂਟ ਵੀ ਫਸਲ ਹੁੰਦੀ ਨਹੀਂ ਜੀ, ਇਹ ਤਾਂ ਸੌ ਦੀ ਸੌ ਪਰਸੈਂਟ ਖਤਮ ਆ ਜੀ। ਦੋ ਬੱਚੇ ਨੇ ਕਿਸਾਨ ਦੇ, ਦੋ ਲੱਖ ਰੁਪਈਏ ਦਾ ਕਰਜ਼ਾਈ ਆ, ਹੋਰ ਕੋਈ ਸਾਧਨ ਨਹੀਂ ਹੈਗਾ ਜੀ।
ਹੂੰ ਹੂੰ ਹੂੰ
ਅਸੀਂ ਤਾਂ ਸਰਕਾਰ ਤੋਂ ਇਹ ਕਿਸਾਨ ਖਾਤਰ ਇਹੀ ਮੰਗ ਕਰਦੇ ਹਾਂ ਵੀ ਕੁਛ ਨਾ ਕੁਛ ਇਹ ਕਿਸਾਨ ਨੂੰ ਸਹਾਇਤਾ ਦੇਣੀ ਚਾਹੀਦੀ ਹੈ ਜੀ ਸਰਕਾਰ ਨੂੰ।
ਕੀ ਕਾਰਨ ਬਣਿਆ ਜਿਹੜਾ ਨੁਕਸਾਨ ਹੋਇਆ?
ਨੁਕਸਾਨ ਤਾਂ ਜੀ ਇਹ ਸਪਰੇਅ ਮਤਲਬ ਨਾਲ ਹੋ ਗਈ ਜੀ, ਰਾਉਂਡ ਅੱਪ ਧੋਖੇ ਨਾਲ, ਅਨਪੜ੍ਹਤਾ ਦੇ ਕਾਰਨ ਜੀ।
ਹੂੰ
ਕਿਸਾਨ ਚਾਹ ਲੈਣ ਵਗ ਗਿਆ ਜੀ ਘਰੇ, ਉਹ ਸਪਰੇਅ ਕਰਨ ਵਾਲਿਆਂ ਨੇ ਜੀ ਧੋਖੇ ਨਾਲ ਉਹ ਦਵਾਈ ਰਾਉਂਡ ਅੱਪ ਤੀ ਜਿਹੜੀ ਉਹ ਵੀ ਵਿੱਚ ਘੋਲ ਲਈ ਜੀ, ਇਹ ਕਾਰਨ ਹੋਇਆ ਜੀ।
ਹੂੰ ਕੀ ਅ, ਕੋਈ ਜੀਵਨ ਅ, ਜਿਵੇਂ ਬੀਮਾ ਹੁੰਦਾ ਹੈ ਫੈਕਟਰੀਆਂ ਦਾ, ਵੱਡੇ ਕਾਰੋਬਾਰੀਆਂ ਨੂੰ ਇੰਸ਼ੋਰ ਮਿਲ ਜਾਂਦੇ, ਅੱਗ ਲੱਗ ਜਾਂਦੀ ਹੈ, ਕੋਈ ਕਿਸਾਨ ਦੀ ਫਸਲ 'ਤੇ ਇੱਦਾਂ ਦੀ ਸ- ਸਕੀਮ ਹੈ ਜਿਹਦੇ ਨਾਲ ਅ, ਮਤਲਬ ਕਿ ਕਿਸ- ਕਿਸਾਨ ਦੇ ਨੁਕਸਾਨ ਦੀ ਭਰਪਾਈ ਹੋ ਸਕੇ?
ਨਹੀਂ ਜੀ, ਮੈਂ ਦੇਖੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਆਗੂ ਹਾਂ ਜੀ, ਪਰ ਅਸੀਂ ਵੀ ਥਾਂ ਥਾਂ ਧਰਨੇ ਲਾਉਂਦੇ ਹਾਂ ਇਹ ਗੱਲਾਂ ਪਿੱਛੇ ਵੀ ਸਾਡੀ ਜੋ ਕਿਸਾਨਾਂ ਦੀ ਫਸਲ ਹੈਗੀ, ਕਈ ਵਾਰੀ ਕੁਦਰਤ ਮਾਰ ਹੋ ਜਾਂਦੀ ਆ ਉੱਪਰੋਂ, ਉਹਦੇ ਨਾਲ ਮਰ ਜਾਂਦੀ ਹੈ ਜੀ ਫਸਲ। ਕਈ ਵਾਰੀ ਜਿਵੇਂ ਇਹ ਕਿਸਾਨ ਨਾਲ ਧੋਖਾ ਹੋ ਗਿਆ, ਕਿਸਾਨ ਨਾਲ ਧੋਖਾ ਹੋ ਜਾਂਦਾ ਜੀ। ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਡੀ ਫਸਲ ਦਾ ਵੀ ਬੀਮਾ ਹੋਣਾ ਚਾਹੀਦਾ, ਪਰ ਸਰਕਾਰਾਂ ਇਹ ਸਾਡੇ ਕਿਸਾਨਾਂ ਕਣੀ ਕੋਈ ਧਿਆਨ ਨਹੀਂ ਦੇ ਰਹੀਆਂ ਜੀ। ਸਾਰੀਆਂ ਗੱਲਾਂ ਬਾਤਾਂ ਬਸ ਝੂਠੀਆਂ ਨੇ ਸਰਕਾਰਾਂ ਦੀਆਂ। ਕੋਈ ਵੀ ਸਰਕਾਰ ਹੋਵੇ, ਪਹਿਲਾਂ ਵੀ ਸਰਕਾਰਾਂ ਰਹਿ ਗਈਆਂ, ਅਕਾਲੀਆਂ ਦੀ ਰਹਿ ਗਈ, ਕਾਂਗਰਸ ਦੀ ਰਹਿ ਗਈ, ਹੁਣ ਇਹ ਆਪ ਵਾਲੇ ਨੇ। ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਕੇ ਆਏ ਤੇ ਜੀ ਇਹ, ਪਰ ਕੋਈ ਗੱਲ ਇਹਨਾਂ ਦੀ ਪੂਰੀ ਹੁੰਦੀ ਨਜ਼ਰ ਨਹੀਂ ਆ ਰਹੀ।
ਹੁਣ ਤੁਸੀਂ ਪਿੰਡ ਪੱਧਰ 'ਤੇ, ਜਿਵੇਂ ਤੁਹਾਡੇ ਪਿੰਡ ਦਾ ਕਿਸਾਨ ਹੈ, ਛੋਟਾ ਕਿਸਾਨ ਹੈ, ਮਤਲਬ ਕਿ ਕੋਈ ਪਿੰਡ ਪੱਧਰ 'ਤੇ ਕੋਈ ਇਹਨਾਂ ਦੀ ਹੈਲਪ ਕੋਈ ਇੱਦਾਂ ਦੇ ਕੋਈ ਕਰ ਰਹੇ ਹੋ ਤਹੱਈਆ, ਕਿਉਂਕਿ ਤੁਹਾਡੀ ਜਥੇਬੰਦੀ ਵੀ ਵੱਡੀ ਹੈ, ਕੋਈ ਇੱਦਾਂ ਦੀ ਮਦਦ ਇਹਨਾਂ ਦੀ?
ਹਾਂਜੀ। ਹਾਂਜੀ, ਅਸੀਂ ਗਾਹਾਂ ਜਥੇਬੰਦੀ ਨਾਲ ਆਪਣੀ ਸਲਾਹ ਕਰਕੇ ਜੀ ਵੱਧ ਤੋਂ ਵੱਧ ਇਹ ਕਿਸਾਨ ਦਾ ਉਹ ਕਰਾਂਗੇ।
ਹੂੰ।
ਦੇਖਿਆ ਜਾਵੇ ਤਾਂ ਇਸ ਕਿਸਾਨ ਦਾ ਕਹਿਣਾ ਹੈ ਕਿ ਉਹ ਇੱਕ ਗਰੀਬ ਕਿਸਾਨ ਹੈ ਤੇ ਜਿੰਨੀ ਕੁ ਫਸਲ ਉਸਨੇ ਉਗਾਈ ਸੀ, ਉਹ ਵੀ ਜਿਹੜੀ ਕਿ ਖਰਾਬ ਹੋ ਗਈ ਹੈ। Bureau report.